ਇੱਕ ਜਹਾਜ਼ MH370 10 ਸਾਲ ਪਹਿਲਾਂ ਗਵਾਚ ਗਿਆ ਸੀ। ਹੁਣ ਖਬਰਾਂ ਆ ਰਹੀਆਂ ਕਿ ਉਹਨੂੰ ਲੱਭਣ ਲਈ ਫੇਰ ਕੋਸ਼ਿਸ਼ ਕਰਨੀ ਹੈ। ਕੌਣ ਕੋਸ਼ਿਸ਼ ਕਰਨ ਲੱਗਾ?
MH370, ਇਹ ਜਿਹੜਾ ਜਹਾਜ਼ ਸੀ, ਇਹ ਮਲੇਸ਼ੀਅਨ ਏਅਰਲਾਈਨ ਦਾ ਜਹਾਜ਼ ਸੀ। ਇਹ ਆਪਣੀ ਡੈਸਟੀਨੇਸ਼ਨ ਵਾਸਤੇ ਜਦੋਂ ਉੱਡਿਆ ਤੇ ਘੰਟੇ ਕੁ ਬਾਅਦ ਹੀ ਇਹਦਾ ਜਿਹੜਾ ਸਿਗਨਲ ਸੀ ਆਫ ਹੋ ਗਿਆ ਸਾਰਾ ਕੁਝ, ਤੇ ਇਹ ਸਮਝਿਆ ਜਾਂਦਾ ਕਿ ਜਾਣਬੁੱਝ ਕੇ ਸਾਰਾ ਕੁਝ ਆਫ ਕੀਤਾ ਗਿਆ ਤੇ ਅੱਜ ਤੱਕ ਇਸ ਜਹਾਜ਼ ਦਾ ਕੱਖ ਪਤਾ ਨਹੀਂ ਲੱਗਾ। ਪਹਿਲਾਂ ਜਿਹੜੇ ਸਮੁੰਦਰ ਦੇ ਹਿੱਸੇ ਵਿੱਚ ਲੱਭਦੇ ਰਹੇ, ਫਿਰ ਦੂਸਰੇ ਵਿੱਚ ਲੱਭਦੇ ਰਹੇ, ਅੱਜ ਤੱਕ ਕੁਝ ਨਹੀਂ ਲੱਭਾ। ਇੱਕ ਮਾੜਾ ਮੋਟਾ ਪੀਸ, ਜਿਹੜੇ ਟੁਕੜੇ ਕਹਿੰਦੇ ਕੰਢੇ ਤੇ ਪਹੁੰਚੇ ਸੀ ਆਪਣੇ ਆਪ ਸਮੁੰਦਰ ਦੇ ਵਿੱਚੋਂ, ਉਹ ਕਿੱਥੋਂ ਆਏ, ਕੀ ਉਸੇ ਦੇ ਸੀ, ਸਾਰਾ ਕੁਝ ਅਜੇ ਹਵਾ 'ਚ ਹੈ। ਇਹ ਵੀ ਖਾਸ ਗੱਲ ਹੈ ਕਿ ਜਿਹੜੇ ਮੁਸਾਫਰ ਉੱਤੇ ਸਫ਼ਰ ਕਰ ਰਹੇ ਸੀ, ਉਹਨਾਂ ਦੇ ਫੋਨ ਦੀਆਂ ਘੰਟੀਆਂ ਕਈ ਘੰਟੇ ਤੱਕ ਵੱਜਦੀਆਂ ਰਹੀਆਂ ਜਦੋਂ ਗੁਆਚਿਆ ਜਹਾਜ਼ ਉਸ ਤੋਂ ਬਾਅਦ ਵੀ, ਪਰ ਅੱਜ ਤੱਕ ਕੁਝ ਨਹੀਂ ਲੱਭਾ। 10 ਸਾਲ ਪੂਰੇ ਹੋ ਗਏ ਨੇ। ਮਲੇਸ਼ੀਅਨ ਅਥਾਰਟੀਜ਼ ਨੇ, ਆਸਟ੍ਰੇਲੀਆ ਨੇ, ਇੰਡੋਨੇਸ਼ੀਆ ਨੇ ਮਿਲੀਅਨਸ ਡਾਲਰ ਵੀ ਇਸ ਤੇ ਖਰਚੇ, ਠੇਕੇ ਵੀ ਦਿੱਤੇ ਕੰਪਨੀ ਨੂੰ ਕਿ ਤੁਸੀਂ ਲੱਭਣ ਦਾ ਕੰਮ ਕਰੋ। ਨੇਵੀ ਨੇ, ਹੋਰਨਾਂ ਨੇ ਜਿਹੜਾ ਸੀ ਮੁਹਿੰਮ ਚਲਾਈ ਤੇ ਲੱਭਾ ਕੁਝ ਨਹੀਂ ਹੈ। ਪਰ ਇਸ ਮਾਮਲੇ ਦੇ ਵਿੱਚ ਜਿਹੜਾ ਇਹ ਸਰਕਾਰਾਂ ਨੇ ਹੁਣ ਤੱਕ ਜ਼ੋਰ ਲਾਇਆ, ਉਸ ਦੇ ਵਿੱਚ ਇੱਕ ਫੇਰ ਜਿਹੜੀ ਹੈ ਆਖਰੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਸ ਨੂੰ ਇਸ ਤਰ੍ਹਾਂ ਸਮਝਿਆ ਜਾਣਾ ਚਾਹੀਦਾ ਕਿ MH370 ਜਹਾਜ਼ ਜਿਹੜਾ ਹੈ, ਮਲੇਸ਼ੀਅਨ ਏਅਰਲਾਈਨ ਦੀ ਫਲਾਈਟ ਜਿਹੜੀ ਸੀਗੀ, 10 ਸਾਲ ਹੋ ਗਏ ਨੇ ਤੇ ਹੁਣ ਜਿਹੜੀ ਖੋਜ ਕੀਤੀ ਜਾ ਰਹੀ ਹੈ ਸਦਰਨ ਇੰਡੀਅਨ ਓਸ਼ਨ ਦੀ ਖੋਜ ਹੋਵੇਗੀ ਤੇ ਇਹ 15,000 ਸਕੁਅਰ ਕਿਲੋਮੀਟਰ ਦਾ ਖੇਤਰ ਹੈ ਜਿਹਦੇ ਵਿੱਚ ਐਕਸਪਲੋਰ ਕੀਤਾ ਜਾਵੇਗਾ। ਤੇ ਇੱਕ ਕੰਪਨੀ ਹੈ ਓਸ਼ਨ ਇਨਫਿਨਿਟੀ, ਜਿਨ੍ਹਾਂ ਨੂੰ ਪਹਿਲਾਂ ਵੀ ਇਹ ਕੰਮ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਲੱਭਾ ਨਹੀਂ, ਤੇ ਹੁਣ ਉਹਨਾਂ ਨੂੰ ਕਿਹਾ ਗਿਆ ਕਿ ਲੱਭਣਾ ਤੁਸੀਂ ਹੈ, ਲੱਭੋ, ਜੇ ਲੱਭ ਲਿਆਓਗੇ ਤਾਂ 70 ਮਿਲੀਅਨ ਅਮਰੀਕਨ ਡਾਲਰ ਤੁਹਾਨੂੰ ਦਿੱਤੇ ਜਾਣਗੇ, ਜੇ ਨਹੀਂ ਲੱਭਦੇ ਤਾਂ ਕੁਝ ਨਹੀਂ ਦਿੱਤਾ ਜਾਵੇਗਾ। ਸੋ ਮਲੇਸ਼ੀਆ ਦੇ ਹੋਮ ਮਿਨਿਸਟਰ ਨੇ ਇਹ ਅਨਾਉਂਸ ਕੀਤਾ ਹੈ। ਕੁਆਲਾਲੰਪੁਰ ਤੋਂ ਬੀਜਿੰਗ ਨੂੰ ਜਾਂਦੀ ਹੋਈ ਇਹ ਫਲਾਈਟ ਜਿਹੜੀ ਹੈ, ਇਸ ਦੇ ਵਿੱਚ ਪਹਿਲਾਂ ਜਿਹੜਾ ਖਰਚਾ ਇਸ ਨੂੰ ਲੱਭਣ ਦਾ 150 ਮਿਲੀਅਨ ਹੋ ਚੁੱਕਾ, ਪਰ ਇਨਸਾਨੀ ਜਾਨ ਤੋਂ ਕੀਮਤੀ ਕੁਝ ਵੀ ਨਹੀਂ ਹੁੰਦਾ। ਤੇ ਪਹਿਲਾਂ ਕਈ ਸਰਕਾਰਾਂ ਨੇ ਰਲ ਕੇ ਕੋਸ਼ਿਸ਼ ਕਰ ਲਈ ਤੇ ਹੁਣ ਸਮੁੰਦਰ ਦਾ ਵੱਡਾ ਹਿੱਸਾ ਜਿਹੜਾ ਹੈ ਉਸ ਨੂੰ ਖੰਗਾਲਿਆ ਜਾਵੇਗਾ। ਸਬਲੀਨ, ਇਸ ਦੇ ਨਾਲ ਸਾਨੂੰ ਇੱਕ ਸਬਕ ਇਹ ਵੀ ਹੈ, ਜਦੋਂ ਅਸੀਂ ਕਹਿੰਦੇ ਹਾਂ ਕਿ ਜਿਹੜਾ ਫੋਨ ਹੈ ਸਾਡਾ ਸਾਨੂੰ ਹਰ ਚੀਜ਼ ਟਰੈਕ ਕਰ ਰਿਹਾ ਹੈ, ਇੱਕ ਸਕਿੰਟ ਕਿੱਥੇ ਕੀ ਹੈ, ਕਿਵੇਂ ਹੈ, ਪਰ ਭਾਵੇਂ 10 ਸਾਲ ਹੋ ਗਏ ਨੇ, 10 ਸਾਲ ਪਹਿਲਾਂ ਵੀ ਤਕਨੀਕ ਸਾਰੀਆਂ ਮੌਜੂਦ ਸੀ ਇਹੋ ਤੇ, ਪਰ ਇਹ ਹੈ ਕਿ ਅਸੀਂ ਇਹ ਵੀ ਕਹਿੰਦੇ ਨੇ ਕਿ ਹੁਣ ਦੁਨੀਆ ਵਿੱਚ ਕੁਝ ਨਹੀਂ ਬਚਿਆ ਤੇ ਹਰ ਚੀਜ਼ ਜਿਹੜੀ ਇਨਸਾਨ ਨੇ ਖੋਜ ਕਰ ਲਈ ਹੈ, ਪਰ ਕੁਦਰਤ ਦਾ ਦਾਇਰਾ ਘੇਰਾ ਇੰਨਾ ਵਿਸ਼ਾਲ ਹੈ ਕਿ ਅੱਜ ਵੀ ਆਪਣੇ ਆਪ ਕਿਸੇ ਚੀਜ਼ ਨੂੰ ਇਸ ਤਰ੍ਹਾਂ ਸਮੋ ਸਕਦਾ ਆਪਣੇ ਆਪ ਦੇ ਵਿੱਚ, ਸਾਨੂੰ ਸਾਲਾਂ ਦਰ ਸਾਲ ਉਹ ਚੀਜ਼ ਲੱਭੇ ਹੀ ਨਾ। ਸੋ ਇਸ ਮਾਮਲੇ ਦੇ ਵਿੱਚ ਸਾਇੰਸ ਵਾਲੇ ਤੇ ਜਿਹੜੇ ਖੋਜ ਵਾਲੇ ਨੇ ਬੜੇ ਔਖੇ ਹੋਏ ਨੇ ਕਿ ਅਸਲ ਵਿੱਚ ਹੋਇਆ ਕੀ ਹੈ, ਤੇ ਅਸੀਂ ਲੱਭਣ ਦਾ ਯਤਨ ਕਰ ਰਹੇ ਹਾਂ। ਤੇ ਅਸੀਂ ਉਮੀਦ ਕਰਦੇ ਹਾਂ ਕਿ ਘੱਟੋ ਘੱਟ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਹੁਣ ਲੱਭਣ ਦੀ ਤਾਂ ਉਮੀਦ ਨਹੀਂ ਹੈ, ਤੇ ਜਿਨ੍ਹਾਂ ਦੇ ਉਹ ਘੱਟੋ ਘੱਟ ਕਹਿੰਦੇ ਨੇ ਕਿ ਕੋਈ ਕਲੋਜ਼ਰ ਤੇ ਸਾਨੂੰ ਦਿਓ, ਕੁਛ ਤੇ ਦੱਸੋ ਕਿ ਮਾਰੇ ਗਏ ਨੇ, ਅਸੀਂ ਕੋਈ ਐਨੀਵਰਸਰੀ ਮਨਾ ਲਈਏ ਉਹਨਾਂ ਦੀ। ਤੇ ਚਲੋ ਅਸੀਂ ਉਮੀਦ ਕਰਦੇ ਹਾਂ ਕਿ ਸਾਇੰਸ ਜਿਹੜੀ ਹੈ ਜਾਂ ਖੋਜ ਜਿਹੜੇ ਕਾਰਜ ਹੈਗੇ ਨੇ ਕਿਸੇ ਸਿਰੇ ਲੱਗਣ, ਤਾਂ ਕਿ ਕੋਈ ਨਾ ਕੋਈ ਜਵਾਬ ਲੱਭ ਸਕੇ ਤੇ ਅਸਲ ਵਿੱਚ ਹੋਇਆ ਕੀ ਹੈ।
ਜੀ।